ਪਿਟਬੁਲ ਅਤੇ ਹੋਰ ਕਈ ਵਿਦੇਸ਼ੀ ਨਸਲਾਂ ਦੇ ਡੌਗਸ ਨੂੰ ਘਰਾਂ ਵਿੱਚ ਨਾ ਰੱਖਣ ਅਤੇ ਨਾ ਹੀ ਬਰੀਡਿੰਗ ਕਰਨ ਤੇ ਕੇਂਦਰ ਸਰਕਾਰ ਵੱਲੋਂ ਲਗਾਈ ਪਾਬੰਦੀ ਤੋਂ ਨਾਖੁਸ਼ ਡੌਗ ਲਵਰਜ਼ ਨੇ ਮੰਗਲਵਾਰ ਨੂੰ ਫਿਲੌਰ ਦੇ ਖੁੱਲ੍ਹੇ ਆਸਮਾਨ ਹੇਠਾਂ ਬਣੇ ਜਲੰਧਰ ਬੱਸ ਸਟੈਂਡ ਵਿਖੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਐਸ ਜੇ ਕਨਾਈਨ ਵੈਲਫੇਅਰ ਕਲੱਬ ਦੇ ਪ੍ਰਧਾਨ ਸੁਨੀਲ ਜੱਸਲ ਅਤੇ ਸੈਕਟਰੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਡੌਗਸ ਬਰੀਡ ਤੇ ਬੈਨ ਲਗਾ ਕੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ, ਜਦਕਿ ਸਰਕਾਰ ਨੂੰ ਚਾਹੀਦਾ ਹੈ ਇਹ ਬੇਨ ਹਟਾ ਕੇ ਨਵੇਂ ਪੈਟ ਸ਼ਾਪ ਅਤੇ ਬਰੀਡਿੰਗ ਰੂਲਸ ਚੇਂਜ ਕੀਤੇ ਜਾਣ। ਉਹਨਾਂ ਨੇ ਕਿਹਾ ਕਿ ਘਰੇਲੂ ਪਾਲਤੂ ਜਾਨਵਰ ਜ਼ਿਆਦਾਤਰ ਘਰ ਵਿੱਚ ਹੀ ਰਹਿੰਦੇ ਹਨ, ਕਿਸੇ ਨੂੰ ਕੱਟਦੇ ਨਹੀਂ, ਜ਼ਿਆਦਾ ਸਟਰੀਟ ਡੌਗਸ ਹੀ ਕੱਟਦੇ ਹਨ। ਦੱਸਣਯੋਗ ਗੱਲ ਇਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਪਿਟਬੁਲ ਅਤੇ ਹੋਰਨਾਂ ਕਈ ਨਸਲਾਂ ਦੇ ਡੌਗਸ ਵੱਲੋਂ ਲਗਾਤਾਰ ਆਮ ਲੋਕਾਂ ਨੂੰ ਕੱਟਣ ਦੇ ਮਾਮਲੇ ਸਾਹਮਣੇ ਆਉਂਦੇ ਹਨ, ਜਿਸ ਦੇ ਚੱਲਦਿਆਂ ਹੀ ਸਰਕਾਰ ਵੱਲੋਂ ਇਹਨਾਂ ਡੌਗਾਂ ਦੀ ਨਸਲ ਨੂੰ ਬੇਨ ਕੀਤਾ ਗਿਆ ਹੈ। ਪ੍ਰਦਰਸ਼ਨਕਾਰੀ ਵਿੱਚ ਦੀਪਿਕਾ ਸ਼ਰਮਾ, ਸਨੀ ਨਵਾਂਸ਼ਹਿਰ, ਬੌਬੀ ਗੁਲੇਰੀਆ ਲੁਧਿਆਣਾ, ਗੁਰਵਿੰਦਰ ਸਿੰਘ ਫੌਜੀ, ਬੇਅੰਤ ਸਿੰਘ ਖੰਨਾ, ਸ਼ਿਵਮ ਖੰਨਾ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸਾਡੇ ਕਲੱਬ ਦਾ ਨਾਮ ਹੈਗਾ ਸਾਡੇ ਕਲੱਬ ਦਾ ਨਾਮ ਹੈਗਾ ਜੀ ਐਸ ਜੇ ਕਨਾਈਨ ਵੈਲਫੇਅਰ ਕਲੱਬ ਤੇ ਇਹ ਨੈਸ਼ਨਲ ਲੈਵਲ ਤੇ ਰਜਿਸਟਰ ਹੈ ਆਲਰੇਡੀ। ਤੇ ਮੰਗ ਪੱਤਰ ਸਾਡਾ ਇਹੀ ਹੈ ਕਿ ਜੀ ਜਿਹੜੀ ਆਹ ਅ, ਸਰਕਾਰ ਨੇ ਨਵਾਂ ਰੂਲ ਲਿਆਂਦਾ ਆ ਕਿ ਬਹੁਤ ਸਾਰੀਆਂ ਡੌਗਸ ਬਰੀਡ ਜਿਹੜੀਆਂ ਉਹ ਬੈਨ ਕਰ ਦਿੱਤੀਆਂ ਆ, ਜਦ ਕਿ ਡੌਗਸ ਬਰੀਡ ਬੈਨ ਕਰਨ ਨਾਲ ਕਿਸੇ ਚੀਜ਼ ਦਾ ਹੱਲ ਨਹੀਂ ਹੋ ਰਿਹਾ। ਠੀਕ ਹੈ ਜੀ, ਹੱਲ ਕਰਨਾ ਸੀ ਤਾਂ ਪਹਿਲਾਂ ਸਟਰੀਟ ਡੌਗਸ ਦਾ ਹੱਲ ਕਰਦੇ। ਸਟਰੀਟ ਡੌਗਸ ਦੇ ਅ, ਜੇ ਆਪਾਂ ਦੇਖਿਆ ਜਾਵੇ ਤਾਂ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀਆਂ ਡੌਗ ਬਾਈਟਸ ਆ, ਉਹ ਸਟਰੀਟ ਡੌਗ ਵੱਲੋਂ ਹੋ ਰਹੀਆਂ ਤੇ ਜਿਹੜੇ ਘਰੇਲੂ ਡੌਗਸ ਆ, ਉਹਨਾਂ ਦੇ ਜਸਟ ਓਨਲੀ ਜੇ ਆਪਾਂ ਦੇਖਿਆ ਜਾਵੇ ਪੰਦਰਾਂ ਜਾਂ ਦਸ ਪਰਸੈਂਟ ਜਿਹੜੀਆਂ ਬਾਈਟਸ ਹੋ ਰਹੀਆਂ। ਤੇ ਉਹ ਪੰਦਰਾਂ ਤੇ ਦਸ ਪਰਸੈਂਟ ਬਾਈਟਸ ਨੂੰ ਅਹ, ਅਹ, ਜਿਹੜੀ ਸਰਕਾਰ ਆ, ਉਹ ਕਹਿ ਰਹੀ ਆ ਕਿ ਬਹੁਤ ਜ਼ਿਆਦਾ ਖਤਰਨਾਕ ਹੈ ਤੇ ਆਲਰੇਡੀ ਜਿਹੜੀ ਅੱਸੀ ਤੋਂ ਪਚਾਸੀ ਪਰਸੈਂਟ ਸਟਰੀਟ ਡੌਗ ਕਰ ਰਹੇ ਆ, ਉਹਨਾਂ ਨੂੰ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਬਾਰੇ ਸੋਚ ਰਹੇ ਆ। ਤੇ ਜੇਕਰ ਉਹਨਾਂ ਬਾਰੇ ਸੋਚਿਆ ਜਾ ਸਕਦਾ ਹੈ ਤਾਂ ਫਿਰ ਜਿਹੜੇ ਬਰੀਡਿੰਗ ਲਈ ਡੌਗ ਰੱਖੇ ਹੋਏ ਆ, ਤਾਂ ਉਹਨਾਂ ਨੂੰ ਹੀ ਕਿਉਂ ਰੱਖ- ਅਹ, ਬੰਦ ਕੀਤਾ ਜਾਂਦਾ ਜਾਂ ਜਿਹੜੀਆਂ ਬਰੀਡਸ ਆ, ਉਹਨਾਂ ਨੂੰ ਕਿਉਂ ਬੰਦ ਕੀਤਾ ਜਾ ਰਿਹਾ? ਠੀਕ ਹੈ।
ਜੇ ਤੁਹਾਡੀ ਪ੍ਰੋਪਰ ਗੱਲ ਨਹੀਂ ਸੁਣੀ ਜਾਂਦੀ, ਕੀ ਅਗਲਾ ਸਟੈਪ?
ਅਗਲਾ ਸਟੈਪ ਅਸੀਂ ਆਲਰੇਡੀ ਮਤਲਬ ਸੋਚ ਚੁੱਕੇ ਹਾਂ। ਬਾਕੀ ਸਾਡੀਆਂ ਅਹ, ਜਿਹੜੀਆਂ ਬਾਕੀ ਅਹ, ਦਿੱਲੀ ਦੇ ਵਿੱਚ ਵੀ ਬੈਠੇ ਹੋਏ ਆ ਅਹ, ਅਸ਼ੋਕ ਪ੍ਰਤਾਪ ਜੀ ਜਿਹੜੇ, ਉਹਨਾਂ ਦੇ ਨਾਲ ਸਾਡੀ ਗੱਲ ਹੋ ਰਹੀ ਆ ਤੇ ਉਹਨਾਂ ਨਾਲ ਵੀ ਗੱਲ ਹੋਈ ਆ ਤੇ ਅਸੀਂ ਕੋਰਟ ਵਿੱਚ ਵੀ ਜਾਵਾਂਗੇ। ਜਿੱਥੇ ਤੱਕ ਹੋਇਆ ਅਸੀਂ ਇਹਦਾ ਸਟੇ ਆਰਡਰ ਵੀ ਲਵਾਂਗੇ ਇਹਦਾ ਜੀ।